ਲੋ ਜੀ, ਦੇਖੋ, ਦੁਕਾਨਾਂ ਤੇ ਵੀ ਪੇਂਟ ਹੋ ਚੁੱਕਿਆ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਨਾ, ਉਹ ਵੇਰਕਾ ਵਾਲੀ ਦੁਕਾਨ ਦੇਖ ਲਓ ਤੁਸੀਂ। ਪਟਿਆਲੇ ਦਾ ਬੱਸ ਸਟੈਂਡ ਦੁਬਾਰਾ ਤੋਂ ਫਿਰ ਸਟਾਰਟ ਹੋ ਰਿਹਾ ਦੋਸਤੋ। ਤੁਹਾਨੂੰ ਜਾਣ ਕੇ ਬਹੁਤ ਜ਼ਿਆਦਾ ਫਿਰ ਰੌਣਕ ਦੇਖਣ ਨੂੰ ਮਿਲੇਗੀ। ਹਾਂਜੀ। ਲੋ ਜੀ, ਦੇਖੋ, ਦੁਕਾਨਾਂ ਤੇ ਵੀ ਪੇਂਟ ਹੋ ਚੁੱਕਿਆ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਨਾ, ਉਹ ਵੇਰਕਾ ਵਾਲੀ ਦੁਕਾਨ ਦੇਖ ਲਓ ਤੁਸੀਂ। ਵੇਰਕਾ ਦੁੱਧ, ਜਿਹੜੀਆਂ ਆਪਾਂ 5-5 ਰੁਪਏ ਵਾਲੀਆਂ ਲੱਸੀ ਦੀਆਂ, ਉਹ ਜਿਹੜੇ ਆਪਾਂ 5-5 ਰੁਪਏ ਵਾਲੇ ਲੱਸੀ ਦੇ ਪੈਕਟ ਪੀਂਦੇ ਆ ਦੋਸਤੋ, ਉਹ ਵੀ ਮਿਲਿਆ ਕਰਨਗੇ। ਤੇ ਆਹ ਦੇਖੋ, ਮੈਨੂੰ ਲੱਗਦਾ ਖੋਖਾ ਹੈ, ਪਤਾ ਨਹੀਂ ਕੀ ਹੈ, ਪਰ ਚਲੋ ਮੈਨੂੰ ਲੱਗਦਾ ਟਿਕਟਾਂ ਟੁਕਟਾਂ ਦਾ ਹੋਣਾ ਇਹ। ਲੋ ਜੀ, ਪੇਂਟ ਹੋ ਗਿਆ, ਬਸ ਜੈ ਜੈਕਾਰ ਹੈ। ਤੇ ਹੁਣ ਸਟਾਰਟ ਹੋਣ ਵਾਲਾ ਬੱਸ ਸਟੈਂਡ ਆਪਣਾ ਪਟਿਆਲੇ ਦਾ ਪੁਰਾਣਾ ਬੱਸ ਸਟੈਂਡ, ਜਿਹੜਾ ਬੰਜਰ ਬਣ ਗਿਆ ਸੀਗਾ, ਹੁਣ ਉਹ ਦੁਬਾਰਾ ਤੋਂ ਫਿਰ ਖੰਜਰ ਬਣਨ ਜਾ ਰਿਹਾ ਹੈ। ਲੋ ਜੀ, ਪਟਿਆਲੇ ਦਾ ਬੱਸ ਸਟੈਂਡ ਦੋਸਤੋ ਫਿਰ ਤੋਂ ਸਟਾਰਟ ਹੋਣ ਜਾ ਰਿਹਾ, ਯਾਨੀ ਕਿ ਚਾਲੂ ਚੱਲਣ ਵਾਲਾ ਆ। ਦੇਖੋ, ਬੋਰਡ ਲੱਗ ਗਏ ਨੇ, ਤੁਹਾਨੂੰ ਜ਼ੂਮ ਕਰਕੇ ਬੋਰਡ ਪੜ੍ਹਾਈਏ ਆਪਾਂ। ਭਵਾਨੀਗੜ੍ਹ ਦੇਖ ਰਹੇ ਹੋ ਤੁਸੀਂ, ਪਾਸੋਂ, ਘਨੌਰ, ਨਾਭਾ, ਸਮਾਣਾ। ਲੋ ਜੀ, ਭਗਵੰਤ ਮਾਨ ਸਾਹਿਬ ਦਾ ਦਿਲੋਂ ਧੰਨਵਾਦ ਦੁਬਾਰਾ ਤੋਂ ਫਿਰ। ਬਸ ਦੇਖੋ, ਰੰਗ ਰੋਗਨ ਹੋ ਗਿਆ ਦੋਸਤੋ। ਬੱਸਾਂ ਬਸ ਕੁਝ ਹੀ ਟਾਈਮ ਦੇ ਵਿੱਚ ਚੱਲ ਪੈਣਗੀਆਂ ਹੁਣ। ਦੁਬਾਰਾ ਤੋਂ ਫਿਰ ਉਹੀ ਰੌਣਕ ਮੇਲਾ, ਸ਼ੁਗਲਬੰਦੀ ਸਟਾਰਟ ਹੋ ਜਾਏਗੀ। ਘੁੰਮਣਾ ਫਿਰਨਾ, ਮਨ ਕਾ ਚਾਅ। ਦੇਖੋ ਜੀ, ਪਟਿਆਲੇ ਦੇ ਵਿੱਚ ਬਾਹਰਲੀਆਂ ਗੱਡੀਆਂ ਆ ਚੁੱਕੀਆਂ ਦੋਸਤੋ, ਸਫਾਈ ਕਰਨ ਵਾਲੀਆਂ। ਦੇਖੋ, ਬੱਸ ਟਾਈਪ ਹੈ ਤੇ ਦੇਖੋ, ਪੂਰੀ ਮਿੱਟੀ, ਪੂਰਾ ਕਚਰਾ ਫਿਰ ਤੋਂ ਚੱਕਿਆ ਜਾ ਰਿਹਾ। ਪੁਰਾਣੇ ਬੱਸ ਸਟੈਂਡ ਦੇ ਅੰਦਰ ਵੀ ਇਸੇ ਮਸ਼ੀਨਾਂ ਨਾਲ ਸਫਾਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਪਟਿਆਲੇ ਦਾ ਬੱਸ ਸਟੈਂਡ ਇੱਧਰ ਸਾਹਮਣੇ ਮੇਰੇ, ਤੇ ਇੱਧਰ ਗੱਡੀ ਆ, ਬਸ ਉੱਧਰ ਨੂੰ ਹੀ ਜਾ ਰਹੀ ਆ ਹੁਣ ਦੁਬਾਰੋਂ ਫਿਰ ਸਫਾਈ ਕਰਨ। ਆਪਾਂ 5-5 ਰੁਪਏ ਵਾਲੇ ਲੱਸੀ ਦੇ ਪੈਕਟ ਪੀਂਦੇ ਆ ਦੋਸਤੋ, ਉਹ ਵੀ ਮਿਲਿਆ ਕਰਨਗੇ। ਤੇ ਆਹ ਦੇਖੋ, ਮੈਨੂੰ ਲੱਗਦਾ ਖੋਖਾ ਹੈ, ਪਤਾ ਨਹੀਂ ਕੀ ਹੈ, ਪਰ ਚਲੋ ਮੈਨੂੰ ਲੱਗਦਾ ਟਿਕਟਾਂ ਟੁਕਟਾਂ ਦਾ ਹੋਣਾ ਇਹ। ਲੋ ਜੀ, ਪੇਂਟ ਹੋ ਗਿਆ, ਬਸ ਜੈ ਜੈਕਾਰ ਹੈ। ਤੇ ਹੁਣ ਸਟਾਰਟ ਹੋਣ ਵਾਲਾ ਬੱਸ ਸਟੈਂਡ ਆਪਣਾ ਪਟਿਆਲੇ ਦਾ ਪੁਰਾਣਾ ਬੱਸ ਸਟੈਂਡ, ਜਿਹੜਾ ਬੰਜਰ ਬਣ ਗਿਆ ਸੀਗਾ, ਹੁਣ ਉਹ ਦੁਬਾਰਾ ਤੋਂ ਫਿਰ ਖੰਜਰ ਬਣਨ ਜਾ ਰਿਹਾ ਹੈ। ਲੋ ਜੀ।